ਸਤਿਨਾਮ ਵਾਹਿਗੁਰੂ, ਸਤਿਨਾਮ, ਸਤਿਨਾਮ ਵਾਹਿਗੁਰੂ, ਸਤਿਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਹੈ 290। ਹੁਣ ਤੱਕ 20 ਅਸ਼ਟਪਦੀਆਂ ਸੰਪੂਰਨ ਹੋਈਆਂ। 21ਵੀਂ ਅਸ਼ਟਪਦੀ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ ਸ਼ਲੋਕ। ਸ਼ਲੋਕ। ਸਰਗੁਣ ਨਿਰਗੁਣ ਨਿਰੰਕਾਰ, ਸੁਨ ਸਮਾਧੀ ਆਪ। ਆਪਨ ਕੀਆ ਨਾਨਕਾ, ਆਪੇ ਹੀ ਫਿਰ ਜਾਪ। ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਬੋਹਿਥ ਪੰਚਮ ਪਾਤਸ਼ਾਹ, ਜਿਨ੍ਹਾਂ ਦਾ ਅੱਜ ਗੁਰਪੁਰਬ ਹੈ, ਅਵਤਾਰ ਪੁਰਬ ਹੈ, ਸਾਰੀ ਸੰਗਤ ਨੂੰ ਭਾਈ ਬਹੁਤ ਬਹੁਤ ਵਧਾਈਆਂ। ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ। ਇਹ ਸਰਗੁਣ ਅਵਸਥਾ ਪੈਦਾ ਜਿਹੜੀ ਅਸੀਂ ਵੇਖਦੇ ਹਾਂ, ਮਾਇਆ ਦੇ ਤਿੰਨੋਂ ਗੁਣ, ਰਜੋ ਗੁਣ, ਤਮੋ ਗੁਣ, ਸਤੋ ਗੁਣ, ਨਿਰਗੁਣ ਅਵਸਥਾ, ਇਹਨਾਂ ਤਿੰਨਾਂ ਗੁਣਾਂ ਤੋਂ ਪਰਾਂ ਹੋ ਜਾਣਾ, ਚੌਥਾ ਪਦ ਜਿਹਨੂੰ ਕਹਿੰਦੇ ਹਾਂ ਅਸੀਂ। ਨਿਰੰਕਾਰ, ਜਦੋਂ ਆਕਾਰ ਹੀ ਕੋਈ ਨਾ ਰਿਹਾ। ਇਹ ਅਸ਼ਟਪਦੀ ਬਹੁਤ ਡੂੰਘੇ ਵਿਚਾਰਾਂ ਦੀ ਹੈ। ਸੱਚੇ ਪਾਤਸ਼ਾਹ ਆਪ ਕਿਰਪਾ ਕਰਨ, ਬਖਸ਼ਿਸ਼ ਕਰਨ ਤਾਂ ਇਹ ਵਿਚਾਰ ਕਰਾ ਸਕਦੇ ਨੇ, ਨਹੀਂ ਸਾਡੀ ਮਤ ਬੁੱਧ ਇੰਨੀ ਨਹੀਂ ਹੈ। ਮਹਾਰਾਜ ਕਹਿੰਦੇ, ਜਦੋਂ ਸਰਗੁਣ ਅਵਸਥਾ ਚੋਂ ਛੱਡ ਕੇ ਸਿਮਰਨ ਕਰਦਿਆਂ ਹੋਇਆਂ ਇਹ ਜੀਵ ਨਿਰਗੁਣ ਅਵਸਥਾ 'ਚ ਗਿਆ ਤਾਂ ਆਪਣਾ ਆਕਾਰ ਵੀ ਖਤਮ ਕਰ ਦਿੱਤਾ, ਨਿਰੰਕਾਰ ਨਾਲ ਜਾ ਜੁੜਾ, ਨਾ ਹਿੰਦੂ ਨਾ ਮੁਸਲਮ, ਕੋਈ ਨਾ ਰਿਹਾ। ਸੁਨ ਸਮਾਧੀ ਆਪ। ਤੇ ਚੌਥੀ ਅਵਸਥਾ ਹੈ ਸੁਨ ਸਮਾਧ, ਜਿੱਥੇ ਮਨ ਦੇ ਫੁਰਨੇ ਖਤਮ ਹੋ ਜਾਂਦੇ ਨੇ, ਅੰਦਰ ਕੁਝ ਵੀ ਨਹੀਂ ਹੈ। ਸਿੱਧਾਂ ਨਾਲ ਵਿਚਾਰ ਕਰਦੇ ਹੋਇਆਂ ਗੁਰੂ ਨਾਨਕ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਗੁਰਮੁਖ ਦੀ ਪਰਿਭਾਸ਼ਾ ਦਿੰਦੇ ਨੇ ਕਿ ਗੁਰਮੁਖ ਰੋਮ ਰੋਮ ਹਰ ਧਿਆਵੈ। ਸੁਨ ਅਵਸਥਾ ਵਿੱਚ ਕੱਲੀ ਜ਼ੁਬਾਨ ਹੀ ਨਹੀਂ, ਰੋਮ ਰੋਮ ਸਿਮਰਦਾ ਹੈ। ਆਪਨ ਕੀਆ ਨਾਨਕਾ ਆਪੇ ਹੀ ਫਿਰ ਜਾਪ।
ਤੇ ਮਹਾਰਾਜ ਕਹਿੰਦੇ ਉਸ ਅਵਸਥਾ ਵਿੱਚ ਇਹ ਅਵਸਥਾ ਨੂੰ ਬਣਾਉਣ ਵਾਲਾ, ਇਸ ਅਵਸਥਾ ਤੱਕ ਲਿਜਾਣ ਵਾਲਾ ਵੀ ਉਹ ਆਪ ਹੈ। ਉੱਥੇ ਮੈਂ ਹੈ ਨਹੀਂ, ਉੱਥੇ ਸਿਮਰਨ ਕਰਨ ਵਾਲਾ ਵੀ ਆਪ ਹੈ। ਫਿਰ ਉੱਥੇ ਸਿਮਰਨ ਕਰਨ ਵਾਲਾ ਵੀ ਉਹ ਆਪ ਹੀ ਹੈ, ਕਿਉਂਕਿ ਮੈਂ ਤੇ ਹੈ ਹੀ ਨਹੀਂ ਉੱਥੇ। ਉੱਥੇ ਸੁੰਨ ਅਵਸਥਾ ਹੈ। ਇਸ ਸ਼ਲੋਕ ਨੂੰ ਅਸ਼ਟਪਦੀ ਵਿੱਚ ਫਿਰ ਮਹਾਰਾਜ ਬਖਸ਼ਿਸ਼ਾਂ ਕਰਦੇ ਨੇ, ਦੱਸਦੇ ਨੇ। ਅਸ਼ਟਪਦੀ। ਜਬ ਆਕਾਰ ਕਛ ਨਾ ਦਰਸੇਤਾ, ਪਾਪ ਪੁੰਨ ਤਬ ਕਹਤੇ ਹੋਤਾ। ਜਦ ਆਕਾਰ ਹੀ ਕੋਈ ਨਹੀਂ, ਕੋਈ ਆਪਣਾ ਨਹੀਂ, ਕੋਈ ਬੇਗਾਨਾ ਨਹੀਂ, ਕਹਿੰਦੇ ਪਾਪ ਪੁੰਨ ਕਿੱਥੋਂ ਪੈਦਾ ਹੋਏਗਾ? ਜਦੋਂ ਅਸੀਂ ਇਸ ਸਰੀਰ ਵਿੱਚ ਹੋਵਾਂਗੇ ਤਦ ਹੀ ਤਾਂ ਪਾਪ ਪੁੰਨ ਪੈਦਾ ਹੁੰਦਾ ਹੈ। ਜਦੋਂ ਉਸ ਮਾਲਕ ਨੇ ਇੱਥੇ ਕੁਝ ਵੀ ਨਹੀਂ ਸੀ, ਉਦੋਂ ਨਾ ਪਾਪ ਸੀ ਨਾ ਪੁੰਨ ਸੀ। ਤੇ ਜਦੋਂ ਜੀਵ ਉਸ ਅਵਸਥਾ ਤੱਕ ਜਾਂਦਾ, ਸੁੰਨ ਸਮਾਧ ਤੱਕ, ਇਹ ਪਾਪ ਪੁੰਨ ਤੋਂ ਨਿਰਲੇਪ ਹੋ ਜਾਂਦਾ ਹੈ। ਜਬ ਧਾਰੀ ਆਪਨ ਸੁੰਨ ਸਮਾਧ, ਤਬ ਬੈਰ ਵਿਰੋਧ ਕਿਸ ਸੰਗ ਕਮਾਤ। ਜਦੋਂ ਉਸ ਮਾਲਕ ਨੇ ਇੱਥੇ ਸੁੰਨ ਸਮਾਧ ਸੀ, ਅਰਬਤ ਨਰਬਤ ਧੁੰਧੂਕਾਰਾ, ਨਾ ਧਰਤੀ ਸੀ, ਨਾ ਆਕਾਸ਼ ਸੀ, ਨਾ ਪਤਾਲ ਸੀ, ਨਾ ਕੁਝ ਵੀ ਨਹੀਂ ਸੀ, ਉਦੋਂ ਉਹ ਜਿਸ ਅਵਸਥਾ ਵਿੱਚ ਸੀ ਮਹਾਰਾਜ ਕਹਿੰਦੇ ਉਦੋਂ ਕਿਹਦੇ ਨਾਲ ਵੈਰ ਵਿਰੋਧ ਕਿਹਦੇ ਨਾਲ ਕਮਾਏਗਾ? ਤੇ ਜਦੋਂ ਸਿਮਰਨ ਕਰਦਿਆਂ ਹੋਇਆਂ ਇਹ ਜੀਵ ਉਸ ਸੁੰਨ ਸਮਾਧ ਤੱਕ ਪਹੁੰਚਿਆ ਕਿ ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਣ ਆਈ। ਉਦੋਂ ਨਾ ਕੋਈ ਆਪਣਾ ਤੇ ਨਾ ਕੋਈ ਬੇਗਾਨਾ ਹੈ। ਜਬ ਇਸ ਕਾ ਵਰਨ ਚਿਹਨ ਨਾ ਜਾਪਤ, ਤਬ ਹਰਖ ਸੋਗ ਕਉ ਕਿਸੈ ਵਿਆਪਤ। ਜਬ ਇਹਦਾ ਕੋਈ ਵਰਨ ਚਿਹਨ ਹੀ ਨਹੀਂ ਸੀ, ਨਾ ਕੋਈ ਰੂਪ ਹੈ, ਨਾ ਰੰਗ ਹੈ, ਨਾ ਰੇਖ ਹੈ, ਨਾ ਵਰਨ ਹੈ, ਨਾ ਚਿਹਨ ਹੈ। ਜਦੋਂ ਇਹ ਵਰਨ ਚਿਹਨ ਤੋਂ ਉੱਪਰ ਉੱਠਿਆ ਤੇ ਮਰ ਗਏ, ਨਾ ਖੁਸ਼ੀ ਹੈ ਨਾ ਗਮੀ ਹੈ। ਜਿਹਨੂੰ ਨੌਵੇਂ ਪਾਤਸ਼ਾਹ ਮਹਾਰਾਜ ਬਖਸ਼ਿਸ਼ਾਂ ਕਰਦੇ ਨੇ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ ਕੰਚਨ ਮਾਟੀ ਮਾਨੈ। ਨਹਿ ਨਿੰਦਿਆ ਨਹਿ ਉਸਤਤ ਜਾ ਕੈ ਲੋਭ ਮੋਹ ਅਭਿਮਾਨਾ, ਹਰਖ ਸੋਗ ਤੈ ਰਹੈ ਨਿਆਰੋ, ਨਾਹਿ ਮਾਨ ਅਪਮਾਨਾ। ਅਖੀਰ ਵਿੱਚ ਮਹਾਰਾਜ ਬਖਸ਼ਿਸ਼ਾਂ ਕਰਦੇ ਨੇ। ਗੁਰ ਕਿਰਪਾ ਜਿਹ ਨਰ ਕੋ ਕੀਨੀ, ਤੇ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ। ਜਦੋਂ ਉਸ ਅਵਸਥਾ ਤੱਕ ਇਹ ਜੀਵ ਪਹੁੰਚਿਆ ਤੇ ਮਹਾਰਾਜ ਕਹਿੰਦੇ ਇਹ ਦੁੱਖ ਸੁੱਖ ਤੋਂ ਵੀ ਪਰਾਂ ਹੋ ਗਿਆ। ਜਬ ਆਪਣੇ ਆਪ ਆਪ ਪਾਰ ਬ੍ਰਹਮ, ਤਬ ਮੋਹ ਕਹਾਂ ਕਿਛ ਹੋਵਤ ਭਰਮ। ਜਦੋਂ ਇੱਥੇ ਕੁਝ ਵੀ ਨਹੀਂ ਸੀ, ਮਹਾਰਾਜ ਕਹਿੰਦੇ ਆਪਣੇ ਆਪ ਵਿੱਚ ਆਪ ਸਮਾਇਆ ਸੀ, ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ। ਉਸ ਮਾਲਕ ਨੇ ਇਸ ਸੰਸਾਰ ਨੂੰ ਰਚਿਆ।
ਤੇ ਜਦੋਂ ਜੀਵ ਉਹਦਾ ਸਿਮਰਨ ਕਰਦਾ ਹੋਇਆ, ਇਹ ਸਿਮਰਨ ਦੀ ਅਵਸਥਾ ਦੀ ਮਹਾਰਾਜ ਗੱਲ ਕਰਦੇ ਨੇ ਕਿ ਜਦੋਂ ਸੁੰਨ ਸਮਾਧ ਤੱਕ ਪਹੁੰਚਿਆ, ਕਹਿੰਦੇ ਫਿਰ ਮੋਹ ਕਿਹਦੇ ਨਾਲ ਰਿਹਾ? ਕਿਸੇ ਨਾਲ ਕੋਈ ਮੋਹ ਨਹੀਂ, ਕੋਈ ਭਰਮ ਨਹੀਂ ਅੰਦਰ ਮਨ ਦੇ ਵਿੱਚ।
ਆਪਨ ਖੇਲ ਆਪ ਵਰਤੀਜਾ, ਨਾਨਕ ਕਰਣਹਾਰ ਨਾ ਦੂਜਾ।
ਪਰ ਇੱਕ ਖੇਡ ਹੈ, ਜਿੱਥੇ ਉਹਨੇ ਮਾਇਆ ਦੀ ਖੇਡ ਵਰਤਾਈ ਹੈ ਸਰਗੁਣ ਦੀ, ਉੱਥੇ ਸੁੰਨ ਸਮਾਧ ਦੀ ਵੀ ਖੇਡ ਹੈ। ਮਹਾਰਾਜ ਕਹਿੰਦੇ ਕਰਨ ਵਾਲਾ ਦੂਜਾ ਨਹੀਂ, ਉਹ ਇੱਕੋ ਹੀ ਹੈ, ਉਹ ਇੱਕ ਅਕਾਲ ਪੁਰਖ ਹੈ। ਸਰਗੁਣ ਹੁੰਦਿਆਂ ਹੋਇਆਂ ਵੀ ਜਦੋਂ ਸੁੰਨ ਸਮਾਧ ਤੱਕ ਪਹੁੰਚਿਆ, ਇਹ ਜੀਵ ਜਦੋਂ ਸਿਮਰਨ ਕਰਦਿਆਂ ਹੋਇਆ ਇਸ ਸੰਸਾਰ ਨਾਲ ਜੁੜਿਆ ਹੋਇਆ, ਜਦੋਂ ਆਪਣੇ ਉਸ ਸੁੰਨ ਸਮਾਧ ਤੱਕ ਗਿਆ, ਇਸ ਅਵਸਥਾ ਨੂੰ ਕਰਨ ਵਾਲਾ ਵੀ ਉਹ ਵਾਹਿਗੁਰੂ ਅਕਾਲ ਪੁਰਖ ਹੈ, ਜੀਵ ਦਾ ਹੱਥ ਨਹੀਂ ਇਹਦੇ ਵਿੱਚ ਵੀ ਕੋਈ।
ਜਬ ਹੋਵਤ ਪ੍ਰਭ ਕੇਵਲ ਧਨੀ, ਤਬ ਬੰਧ ਮੁਕਤ ਕੋ ਕਿਸ ਕੋ ਗਨੀ।
ਤੇ ਮਹਾਰਾਜ ਕਹਿੰਦੇ ਜਦੋਂ ਸਿਰਫ ਇੱਕੋ ਹੀ ਅਕਾਲ ਪੁਰਖ ਅੰਦਰ ਵਸ ਗਿਆ, ਹੋਰ ਹੈ ਹੀ ਨਹੀਂ ਸੀ ਕੋਈ, ਤਾਂ ਕੌਣ ਬੰਧਨ ਸੀ, ਕੌਣ ਮੁਕਤ ਸੀ, ਕੌਣ ਜੰਮਣ ਮਰਨ ਦੇ ਗੇੜ 'ਚ ਪੈਂਦਾ ਸੀ। ਤੇ ਜਦੋਂ ਸਿਮਰਨ ਕਰਦਿਆਂ ਹੋਇਆਂ ਇਹ ਜੀਵ ਸੁੰਨ ਸਮਾਧ ਤੱਕ ਗਿਆ, ਉਸ ਅਵਸਥਾ ਤੱਕ ਪਹੁੰਚਿਆ, ਤੇ ਮਹਾਰਾਜ ਕਹਿੰਦੇ ਜਿਉਂਦੇ ਜੀ ਇਹ ਜੰਮਣ ਮਰਨ ਮੁਕਤ ਹੋ ਗਿਆ, ਮੁਕਤ ਬਪਰੀ ਭੀ ਗਿਆਨਿਆ ਤਿਆਗੀ, ਉਸ ਅਵਸਥਾ ਤੇ ਆ ਗਿਆ। ਰਾਜ ਨਾ ਚਾਹੂੰ ਮੁਕਤ ਨਾ ਚਾਹੂੰ ਮਨ ਪ੍ਰੀਤ ਚਰਨ ਕਮਲਾਰੇ, ਸਾਨੂੰ ਹੋਰ ਕੁਝ ਨਹੀਂ ਚਾਹੀਦਾ। ਦਿੱਲੀ ਦੇ ਚਾਂਦਨੀ ਚੌਂਕ ਵਿੱਚ ਜਦੋਂ ਸੀਸ ਤੇ ਆਰਾ ਰੱਖਿਆ ਭਾਈ ਸਾਹਿਬ ਦੇ, ਭਾਈ ਮਤੀ ਦਾਸ ਦੇ, ਉਹਨਾਂ ਨੂੰ ਪੁੱਛਿਆ ਗਿਆ, ਤੁਹਾਡੀ ਆਖਰੀ ਇੱਛਾ ਕੀ ਹੈ? ਉਹਨਾਂ ਨੇ ਕਿਹਾ ਕਿ ਸਾਡੀ ਆਖਰੀ ਇੱਛਾ ਹੈ, ਅਸੀਂ ਜਦੋਂ ਜਪਜੀ ਸਾਹਿਬ ਦਾ ਪਾਠ ਪੂਰਾ ਕਰ ਲਈਏ ਤੇ ਸਾਡਾ ਮੁਖ ਜਿਹੜਾ ਗੁਰ ਪਿੰਜਰੇ ਵੱਲ ਕਰ ਦਿਓ, ਹੋਰ ਕੁਝ ਵੀ ਨਹੀਂ ਚਾਹੀਦਾ। ਦੇਖੋ, ਸਿਰ ਤੇ ਆਰਾ ਚੱਲਦਾ ਰਿਹਾ, ਪਾਠ ਹੁੰਦਾ ਰਿਹਾ, ਪਰ ਉਹ ਸੁੰਨ ਅਵਸਥਾ ਵਿੱਚ ਪਹੁੰਚੇ ਹੋਏ ਉਹ ਗੁਰਮੁਖ, ਉਹਨਾਂ ਨੇ ਜਿਉਂਦੇ ਜੀ ਸਾਨੂੰ ਇਹ ਚੀਜ਼ਾਂ ਪ੍ਰੈਕਟੀਕਲ ਕਰਕੇ ਵਿਖਾ ਦਿੱਤੀਆਂ, ਪਰ ਸਾਨੂੰ ਅਜੇ ਤੱਕ ਯਕੀਨ ਨਹੀਂ ਆਇਆ ਇਸ ਗੱਲ ਦਾ। ਕਿਉਂ? ਕਿਉਂਕਿ ਅਸੀਂ ਸਿਮਰਨ ਨਹੀਂ ਕਰਦੇ, ਇਸ ਕਰਕੇ।
ਜਬ ਏਕੈ ਹਰਿ ਅਗਮ ਅਪਾਰ, ਤਬ ਨਰਕ ਸੁਰਗ ਕੋ ਕੌਣ ਅਵਤਾਰ।
ਜਦੋਂ ਅੰਦਰ ਸਿਰਫ ਤੇ ਸਿਰਫ ਇੱਕ ਰਹਿ ਗਿਆ, ਇੱਕ ਤੋਂ ਬਿਨਾ ਹੈ ਹੀ ਨਹੀਂ, ਉਹ ਅਗੰਮ ਹੈ, ਉਹ ਅਪਾਰ ਹੈ, ਕਹਿੰਦੇ ਫਿਰ ਕਿਹੜਾ ਨਰਕ ਤੇ ਕਿਹੜਾ ਸੁਰਗ? ਨਰਕ ਸੁਰਗ ਤੇ ਮੈਂ ਰਹਿਓ ਸਤਿਗੁਰ ਕੈ ਪ੍ਰਸਾਦ। ਕੋਈ ਡਿਮਾਂਡ ਨਹੀਂ ਹੈ ਨਰਕ ਦੀ ਨਾ ਸੁਰਗ ਦੀ।
ਜਬ ਨਿਰਗੁਣ ਪ੍ਰਭ ਸਹਿ ਸੁਭਾਏ, ਤਬ ਸ਼ਿਵ ਸ਼ਕਤ ਕਹੋ ਕਿਤ ਠਾਏ।
ਜਦੋਂ ਨਿਰਗੁਣ ਸਰੂਪ ਵਿੱਚ ਆਇਆ, ਇਹ ਸੰਸਾਰ ਸ਼ਿਵ ਸ਼ਕਤੀ ਦਾ ਮੇਲਾ ਹੈ, ਨਾ ਅੰਦਰ ਮਾਇਆ ਹੈ ਨਾ ਚੇਤਨਤਾ ਹੈ, ਕੁਝ ਵੀ ਨਹੀਂ ਹੋਇਆ। ਉਸ ਅਵਸਥਾ ਤੋਂ ਵੀ ਉੱਪਰ ਉੱਠਿਆ।
ਜਬ ਆਪੈ ਆਪ ਆਪਣੀ ਜੋਤ ਧਰੈ, ਤਬ ਕਵਨ ਨਿਡਰ ਕਵਨ ਕਤ ਡਰੈ।
ਜਦ ਉਸ ਮਾਲਕ ਨੇ ਆਪਣੀ ਜੋਤ ਆਪ ਅੰਦਰ ਰੱਖ ਦਿੱਤੀ ਤੇ ਕੌਣ ਡਰਨ ਵਾਲਾ ਤੇ ਕੌਣ ਨਿਡਰ ਹੈ? ਪ੍ਰਣਵੈ ਨਾਮਾ ਭੈ ਨ ਕਾਮਾ, ਕੋ ਠਾਕੁਰ ਕੋ ਦਾਸੋ ਰੇ। ਫਿਰ ਕੌਣ ਠਾਕੁਰ ਹੈ, ਕੌਣ ਦਾਸ ਹੈ? ਕਿ ਇੱਕ ਚੀਜ਼ ਦਾ ਇਹ ਝਗੜਾ ਵੀ ਮੁੱਕ ਗਿਆ। ਸੋਹੰ ਅਵਸਥਾ ਤੱਕ ਚਲਾ ਗਿਆ। ਜੋ ਤੂੰ ਹੈ ਉਹ ਮੈਂ ਹਾਂ, ਜੋ ਮੈਂ ਹਾਂ ਉਹ ਤੂੰ ਹੈ। ਇਹ ਸਿਮਰਨ ਦੀ ਬਰਕਤ ਨੂੰ ਮਹਾਰਾਜ ਦੱਸਦੇ ਪਏ ਨੇ।
ਆਪਨ ਚਲਿਤ ਆਪ ਕਰਨੈ ਹਾਰ, ਨਾਨਕ ਠਾਕੁਰ ਅਗਮ ਅਪਾਰ।
ਪਰ ਇਹ ਖੇਡ ਨੂੰ ਕਰਨ ਵਾਲਾ ਉਹ ਆਪ ਹੈ, ਉਹ ਠਾਕੁਰ ਹੈ, ਸਾਰੀ ਸ੍ਰਿਸ਼ਟੀ ਦਾ ਮਾਲਕ ਹੈ। ਮਹਾਰਾਜ ਕਹਿੰਦੇ ਉਹ ਅਗੰਮ ਹੈ, ਸਾਡੀ ਪਹੁੰਚ ਤੋਂ ਬਾਹਰ ਹੈ, ਪਰ ਉਹਦਾ ਕੋਈ ਪਾਰਾਵਾਰ ਨਹੀਂ ਹੈ। ਜੇ ਕੋਈ ਕਹੇ ਕਿ ਮੈਂ ਆਪਣੀ ਬੁੱਧੀ ਨਾਲ, ਆਪਣੀ ਮੱਤ ਨਾਲ ਉਹਨੂੰ ਪ੍ਰਾਪਤ ਕਰ ਲਵਾਂਗਾ, ਕਿਉਂਕਿ ਇਹ ਤੇ ਘੜਨਾ ਪਏਗਾ ਜੀ। ਜਪਜੀ ਸਾਹਿਬ ਵਿੱਚ ਪੜ੍ਹਦੇ ਹਾਂ ਅਸੀਂ, ਤਿੱਥੈ ਘੜੀਐ ਸੁਰਤ ਮਤ ਮਨ ਬੁੱਧ, ਤਿੱਥੈ ਘੜੀਐ ਸੁਰਾਂ ਸਿੱਧਾਂ ਕੀ ਸੁਧ, ਕਰਮ ਖੰਡ ਕੀ ਬਾਣੀ ਜੋੜ, ਤਿੱਥੈ ਹੋਰ ਨ ਕੋਈ ਹੋਰ, ਤਿੱਥੈ ਜੋਧ ਮਹਾਬਲ ਸੂਰ, ਤਿਨ ਮੈਂ ਰਾਮ ਰਹਿਆ ਭਰਪੂਰ, ਤਿੱਥੈ ਸੀਤੋ ਸੀਤਾ ਮਹਿਮਾ ਮਾਏ, ਤਾਂ ਕੇ ਰੂਪ ਨ ਕਥਨੇ ਜਾਏ, ਨਾ ਉਹ ਮਰੈ ਨ ਠਾਗਿਆ ਜਾਏ, ਜਿਨ ਕੇ ਰਾਮ ਵਸੈ ਮਨ ਮਾਹੇ, ਤਿੱਥੈ ਭਗਤ ਵਸੈ ਕੇ ਲੋ, ਕਰੈ ਆਨੰਦ ਸੱਚਾ ਮਨ ਸੋਏ, ਸੱਚ ਖੰਡ ਵਸੈ ਨਿਰੰਕਾਰ, ਕਰ ਕਰ ਵੇਖੈ ਨਦਰ ਨਿਹਾਲ। ਇਹ ਉਹ ਅਵਸਥਾ ਦੀ ਗੱਲ ਕਰਦੇ ਨੇ ਮਹਾਰਾਜ।
ਅਬਿਨਾਸੀ ਸੁਖ ਆਪਣੇ ਆਸਨ, ਤੈ ਜਨਮ ਮਰਨ ਕੋ ਕਹਾਂ ਬਿਨਾਸਨ।
ਜਦੋਂ ਉਹ ਅਬਿਨਾਸੀ ਨਾ ਨਾਸ ਹੋਣ ਵਾਲਾ ਆਪਣੇ ਸੁੱਖ ਦੇ ਆਸਣ ਤੇ ਆ ਬੈਠਿਆ, ਜਦੋਂ ਨਿਜ ਅਵਸਥਾ ਵਿੱਚ ਇਹ ਜੀਵ ਪਹੁੰਚਿਆ, ਉਸ ਮਾਲਕ ਦੇ ਚਰਨਾਂ ਵਿੱਚ ਜਾ ਸਮਾਇਆ, ਕਹਿੰਦੇ ਜੰਮਣ ਮਰਨ ਦਾ ਗੇੜ ਵੀ ਮੁੱਕ ਗਿਆ। ਨਾ ਬਿਨਸਦਾ, ਨਾ ਆਉਂਦਾ, ਨਾ ਜਾਂਦਾ। ਇਹ ਸੰਸਾਰ ਦੇ ਵਿੱਚ ਅਸੀਂ ਵੇਖਦੇ ਹਾਂ ਬ੍ਰਹਮੰਡ ਵਿੱਚ ਕੁਝ ਨਾ ਕੁਝ ਆ ਰਿਹਾ, ਨਾ ਕੁਝ ਜਾ ਰਿਹਾ। ਜੀਵ ਆ ਰਹੇ ਨੇ, ਜਾ ਰਹੇ, ਜਾ ਕਿੱਥੋਂ ਰਹੇ ਨੇ ਤੇ ਆ ਕਿੱਥੋਂ ਰਹੇ ਨੇ, ਸਮਝ ਨਹੀਂ ਆ ਰਹੀ ਇਸ ਗੱਲ ਦੀ। ਇਸ ਬ੍ਰਹਮੰਡ ਤੋਂ ਉੱਪਰ ਕੁਝ ਨਹੀਂ। ਇਸ ਧਰਤੀ ਚੋਂ ਹੀ ਬਹੁਤ ਕੁਝ ਉਪਜਦੇ ਆ, ਧਰਤੀ ਵਿੱਚ ਹੀ ਜਾ ਸਮਾਇਆ। ਇਸ ਮਿੱਟੀ ਵਿੱਚੋਂ ਬਹੁਤ ਕੁਝ ਉਪਜਦਾ ਹੈ, ਮਿੱਟੀ ਵਿੱਚ ਜਾ ਸਮਾਉਂਦਾ ਹੈ।
ਜਬ ਪੂਰਨ ਕਰਤਾ ਪ੍ਰਭ ਸੋਏ, ਤਬ ਜਮ ਕੀ ਤਰਾਸ ਕਹੋ ਕਿਸ ਹੋਏ।
ਜਦੋਂ ਪੂਰਨ ਤੌਰ ਤੇ ਉਹ ਕਰਤਾ ਸਾਡੇ ਅੰਦਰ ਆ ਸਮਾਇਆ ਤੇ ਮਾਰੀ ਕਹਿੰਦੇ ਫਿਰ ਜਮਾਂ ਦਾ ਡਰ ਕਿਸ ਤੋਂ ਰਿਹਾ? ਜਦ ਅੰਦਰ ਪ੍ਰਕਾਸ਼ਮਾਨ ਹੋਇਆ, ਹੁਣ ਨਾ ਮੌਤ ਦਾ ਡਰ ਹੈ, ਨਾ ਜਮਾਂ ਦਾ ਡਰ ਹੈ।
ਜਬ ਅਵਗਤ ਅਗੋਚਰ ਪ੍ਰਭ ਏਕਾ, ਤਬ ਚਿਤਰਗੁਪਤ ਕਿਛ ਪੂਛ ਲੇਖਾ।
ਧਰਮ ਰਾਏ ਜਦ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ। ਜਦੋਂ ਉਹ ਨਾ ਨਾਸ਼ ਹੋਣ ਵਾਲਾ ਉਹ ਪ੍ਰਭੂ, ਜਿਹੜਾ ਕਿ ਇਹਨਾਂ ਗਿਆਨ ਇੰਦਰੀਆਂ ਦਾ ਵਿਸ਼ਾ ਨਹੀਂ, ਜਦੋਂ ਸਿਰਫ ਤੇ ਸਿਰਫ ਉਹੀਓ ਬਚਿਆ ਅੰਦਰ, ਉਸ ਸੁੰਨ ਸਮਾਧ ਅਵਸਥਾ ਤੱਕ ਪਹੁੰਚਦਿਆਂ ਹੋਇਆਂ ਕਹਿੰਦੇ ਫਿਰ ਭਾਈ ਚਤੁਰਗੁਪਤ ਲੇਖਾ ਮੰਗਣਗੇ ਕਿਹਦੇ ਕੋਲੋਂ, ਜਾਂ ਲੇਖਾ ਹੈ ਹੀ ਨਹੀਂ ਕੋਈ। ਜਦ ਲੇਖਾ ਹੈ ਹੀ ਨਹੀਂ ਕੋਈ,
ਜਬ ਨਾਥ ਨਿਰੰਜਨ ਅਗੋਚਰ ਅਗਾਧੇ, ਤਬ ਕੌਣ ਛੁਟੇ ਕੌਣ ਬੰਧਨ ਬਾਧੇ।
ਜਦੋਂ ਉਹ ਵਾਹਿਗੁਰੂ ਅਕਾਲ ਪੁਰਖ ਜਿਹੜਾ ਸਾਰੀ ਸ੍ਰਿਸ਼ਟੀ ਦਾ ਮਾਲਕ ਹੈ, ਨਾਥ ਹੈ, ਜੋ ਨਿਰੰਜਨ ਹੈ, ਮਾਇਆ ਦੀ ਕਾਲਕ ਤੋਂ ਰਹਿਤ ਹੈ, ਜੋ ਅਗੋਚਰ ਹੈ, ਜਿਹੜਾ ਗਿਆਨ ਇੰਦਰੀਆਂ ਦਾ ਵਿਸ਼ਾ ਹੀ ਨਹੀਂ ਹੈ, ਜਿਹੜਾ ਅਗਾਧ ਬੋਧ ਹੈ, ਤੇ ਮਹਾਰਾਜ ਕਹਿੰਦੇ ਜਦੋਂ ਉਹਦੇ ਨਾਲ ਜਾ ਜੁੜੇ, ਫਿਰ ਕੌਣ ਛੁੱਟਦਾ ਜੀ, ਕੌਣ ਬੰਧਨਾਂ 'ਚ ਪੈਂਦਾ ਹੈ? ਨਾ ਹੁਣ ਬੰਧਨ ਨੇ, ਨਾ ਛੁਟਕਾਰਾ, ਹੁਣ ਤੇ ਉਹਦੇ ਨਾਲ ਹੀ ਜਾ ਜੁੜੇ।
ਆਪਨ ਆਪ ਆਪ ਹੀ ਅਚਰਜਾ, ਨਾਨਕ ਆਪਨ ਰੂਪ ਆਪ ਹੀ ਉਪਰਜਾ।
ਮਹਾਰਾਜ ਕਹਿੰਦੇ ਉਸ ਅਵਸਥਾ ਤੇ ਆ ਕੇ ਜੀਵ ਆਪਣੇ ਆਪ ਦੀ ਇਸ ਅਵਸਥਾ 'ਚ ਹੈਰਾਨ ਚਲਾ ਜਾਂਦਾ ਹੈ, ਸੋਹਣ ਅਵਸਥਾ ਹੈ। ਨਾਨਕ ਆਪਨ ਰੂਪ ਆਪ ਹੀ ਉਪਰਜਾ, ਪਰ ਇਸ ਰੂਪ ਨੂੰ, ਇਸ ਅਵਸਥਾ ਨੂੰ ਪੈਦਾ ਕਰਨ ਵਾਲਾ ਵੀ ਉਹ ਆਪ ਹੀ ਹੈ। ਇਹ ਜਿਹੜੇ ਸਿਮਰਨ ਅਭਿਆਸੀ ਜਗਿਆਸੂ ਨੇ, ਉਹਨਾਂ ਦੀ ਗੱਲ ਕਰਦੇ ਪਏ ਨੇ ਮਹਾਰਾਜ ਇੱਥੇ।
ਜਹ ਨਿਰਮਲ ਪੁਰਖ ਪੁਰਖ ਪਤ ਹੋਤਾ, ਤੈ ਬਿਨ ਮੈਲ ਕਹੋ ਕਿਆ ਧੋਤਾ।
ਜਦੋਂ ਉਹ ਨਿਰਮਲ ਵਾਹਿਗੁਰੂ ਅਕਾਲ ਪੁਰਖ ਹਿਰਦੇ 'ਚ ਵਸ ਗਿਆ, ਕਹਿੰਦੇ ਮੇਰੇ ਉਹਦੇ ਤੋਂ ਬਿਨਾਂ ਮੈਲ ਕੀ ਧੋਂਦਾ ਪਿਆ? ਇਹ ਮਨ ਤੇ ਨਿਰਮਲ ਹੋ ਗਿਆ, ਇਹ ਮਨ ਪਵਿੱਤਰ ਹੋ ਗਿਆ, ਇਹ ਮਨ ਜੋਤ ਸਰੂਪ ਹੋ ਗਿਆ। ਹੁਣ ਵਿਕਾਰਾਂ ਦੀ ਮੈਲ ਅੰਦਰ ਰਹੀ ਹੋਈ ਨਾ, ਹੁਣ ਬਾਹਰ ਦੀ ਦੌੜ ਭੱਜ ਖਤਮ ਹੋ ਗਈ। ਹੁਣ ਕਿਹੜੇ ਤੀਰਥਾਂ ਤੇ ਜਾਣ ਦੀ ਲੋੜ ਹੈ? ਉਦੋਂ ਸਮਝ ਆ ਗਈ, ਤੀਰਥ ਨਾਵਣ ਜਾਓ ਤਾਂ ਤੀਰਥ ਨਾਮ ਹੈ। ਉਦੋਂ ਸਮਝ ਆਈ।
ਜੈ ਨਿਰੰਜਨ ਨਿਰੰਕਾਰ ਨਿਰਵਾਣ, ਤੈ ਕੌਣ ਕੋ ਮਾਨ ਕੌਣ ਅਭਿਮਾਨ।
ਜਿੱਥੇ ਉਹ ਨਿਰੰਜਨ ਮਾਇਆ ਦੀ ਕਾਲਕ ਤੋਂ ਰਹਿਤ, ਉਹ ਨਿਰੰਕਾਰ, ਉਹ ਨਿਰਲੇਪ ਪ੍ਰਭੂ ਵਸ ਗਿਆ, ਤੇ ਮਹਾਰਾਜ ਕਹਿੰਦੇ ਉੱਥੇ ਫਿਰ ਕੌਣ ਮਾਨ ਤੇ ਕੌਣ ਅਪਮਾਨ? ਉੱਥੇ ਮਾਨ ਅਪਮਾਨ ਤੋਂ ਅਵਸਥਾ ਤੋਂ ਵੀ ਉੱਪਰ ਚਲਾ ਗਿਆ।
ਜੈ ਸਰੂਪ ਕੇਵਲ ਜਗਦੀਸ਼, ਤੈ ਛਲ ਛਿਦਰ ਲਗਤ ਕੋ ਕੀਸ।
ਜਿੱਥੇ ਕੇਵਲ ਤੇ ਕੇਵਲ ਜੱਗ ਦਾ ਮਾਲਕ, ਸੰਸਾਰ ਦਾ ਮਾਲਕ ਉਸ ਪ੍ਰਭੂ, ਉਹਦੀ ਨਾਲ ਜਦੋਂ ਲਿਵ ਲੱਗ ਗਈ, ਤੇ ਮਹਾਰਾਜ ਕਹਿੰਦੇ ਹੁਣ ਕੋਈ ਭਾਈ ਧੋਖਾ ਨਹੀਂ ਅੰਦਰ, ਕੋਈ ਛਲ ਛਿਦਰ ਨਹੀਂ ਹੈ, ਕੋਈ ਖੇਦ ਨਹੀਂ ਹੈ।
ਜੈ ਜੋਤ ਸਰੂਪੀ ਜੋਤ ਸੰਗ ਸਮਾਵੈ, ਤੈ ਕਿਸੈ ਭੂਖ ਕਵਣ ਤ੍ਰਿਪਤਾਵੈ।
ਜਦੋਂ ਜੋਤ ਜੋਤ ਵਿੱਚ ਸਮਾ ਗਈ, ਜਦੋਂ ਪਾਣੀ ਪਾਣੀ ਵਿੱਚ ਸਮਾ ਜਾਵੇ, ਜਦੋਂ ਉਹਦਾ ਰੂਪ ਸੀ, ਕਹੋ ਕਬੀਰ ਹਮ ਰਾਮ ਕੀ ਅੰਸ਼, ਅਸੀਂ ਉਹਦੀ ਅੰਸ਼ ਸਾਂ, ਤੂੰ ਤੂੰ ਕਰਤਾ ਤੂੰ ਹੁਆ। ਜਦੋਂ ਉਹਦੇ ਨਾਲ ਜਾ ਜੁੜੇ, ਉਸ ਅਵਸਥਾ ਤੱਕ ਮਹਾਰਾਜ ਲੈ ਗਏ ਕਿ ਬੜੀ ਕਿਰਪਾ ਕੀਤੀ। ਕਹਿੰਦੇ ਫਿਰ ਉੱਥੇ ਕਿਸੇ ਕਿਸਮ ਦੀ ਨਾ ਹੁਣ ਭੁੱਖ ਰਹੀ ਤੇ ਨਾ ਹੀ ਕਿਸੇ ਕਿਸਮ ਦਾ ਕੋਈ ਰੱਜ ਹੈ, ਨਾ ਰੱਜ ਹੈ ਨਾ ਭੁੱਖ ਹੈ, ਹੁਣ ਤੇ ਉਹਦਾ ਹੀ ਰੂਪ ਹੈ।
ਕਰਨ ਕਰਾਵਣ ਕਰਨੈ ਹਾਰ, ਨਾਨਕ ਕਰਤੇ ਕਾ ਨਾਹਿ ਸਮਾਰ।
ਪਰ ਇਹ ਕਰਨ ਕਰਾਉਣ ਵਾਲਾ ਉਹ ਵਾਹਿਗੁਰੂ ਅਕਾਲ ਪੁਰਖ ਆਪ ਹੈ, ਇਸ ਅਵਸਥਾ ਤੱਕ ਲਿਜਾਣ ਵਾਲਾ। ਨਾਨਕ ਕਰਤੇ ਕਾ ਨਾਹਿ ਸ਼ੁਮਾਰ। ਮਹਾਰਾਜ ਕਹਿੰਦੇ ਉਹਦਾ ਕੋਈ ਸ਼ੁਮਾਰ ਨਹੀਂ, ਉਹ ਬੇਸ਼ੁਮਾਰ ਹੈ। ਉਹ ਕਦੋਂ ਇਸ ਅਵਸਥਾ ਤੱਕ ਲੈ ਜਾਏ। ਮਹਾਰਾਜ ਸੁਖਮਨੀ ਦੀ ਗੱਲ ਕਰਦੇ ਨੇ, ਸੁੱਖਾਂ ਦਾ ਭੰਡਾਰ ਪ੍ਰਾਪਤ ਕਰਨਾ ਚਾਹੁੰਦਾ ਹੈ। ਆਰੰਭਤਾ ਕੀਤੀ ਮਹਾਰਾਜ ਨੇ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ, ਸਿਮਰੋ ਜਾਸ ਬਿਸੰਬਰ ਇੱਕ ਹੈ। ਉਸ ਨੂੰ ਸਿਮਰ ਜਿਹੜਾ ਸਾਰੀ ਸ੍ਰਿਸ਼ਟੀ ਦਾ ਮਾਲਕ ਹੈ। ਸਿਮਰਨ ਕਰਦਿਆਂ ਕਰਦਿਆਂ ਨਾਲ ਸਾਨੂੰ ਦੱਸਦੇ ਆ ਰਹੇ ਨੇ ਮਹਾਰਾਜ ਕਿ ਵਿਕਾਰਾਂ ਤੋਂ ਬਚ, ਸੰਗਤ ਕਰਨਾ, ਗੁਰਮੁਖਾਂ ਦਾ ਸੰਗ ਕਰ। ਬ੍ਰਹਮ ਗਿਆਨੀ ਦੀ ਅਵਸਥਾ ਮਹਾਰਾਜ ਨੇ ਦੱਸੀ, ਸਾਰੇ ਜਣਾਂ ਦਾ ਸੰਗ ਦੀ ਪਰਿਭਾਸ਼ਾ ਦੱਸੀ ਮਹਾਰਾਜ ਨੇ। ਤੇ ਫਿਰ ਜਿਹੜੇ ਇਸ ਮਾਰਗ ਤੇ ਤੁਰ ਪਏ, ਜਿਨ੍ਹਾਂ ਉੱਤੇ ਮਾਲਕ ਨੇ ਕਿਰਪਾ ਕੀਤੀ, ਜਿਨ੍ਹਾਂ ਉੱਤੇ ਬਖਸ਼ਿਸ਼ ਕੀਤੀ, ਤੇ ਮਹਾਰਾਜ ਕਹਿੰਦੇ ਭਾਈ ਉਸ ਕਰਤੇ ਦਾ ਕੋਈ ਸ਼ੁਮਾਰ ਨਹੀਂ, ਉਹ ਕਦੋਂ ਇਹ ਦਾਤਾਂ ਬਖਸ਼ਦਾ ਹੈ।
ਜਬ ਆਪਣੀ ਸੋਭਾ ਆਪਣ ਸੰਗ ਬਣਾਈ, ਤਬ ਕਵਣ ਮਾਏ ਬਾਪ ਮਿੱਤਰ ਸੁਤ ਭਾਈ।
ਕਿਉਂਕਿ ਮਨੁੱਖ ਪਹਿਲਾਂ ਆਪਣੀ ਸੋਭਾ ਲੱਭਦਾ ਸੀ, ਜਦੋਂ ਉਸ ਮਾਲਕ ਨੇ ਆਪਣੀ ਸੋਭਾ ਦੇ ਦਿੱਤੀ, ਆਪਣੇ ਵਰਗਾ ਕਰ ਦਿੱਤਾ, ਤੇ ਮਹਾਰਾਜ ਕਹਿੰਦੇ ਹੁਣ ਭਾਈ ਕਿਹੜਾ ਮਾਪ, ਕਿਹੜਾ ਬਾਪ, ਕਿਹੜੇ ਮਿੱਤਰ, ਕਿਹੜੇ ਭਰਾ, ਪਤਾ ਲੱਗ ਗਿਆ ਕਿ ਮਾਈ ਬਾਪ ਸੰਬੰਧ ਸਭ ਹਰ ਕੇ ਕੀਏ। ਕੇਤੜਿਆਂ ਕੇ ਬਾਪ, ਕੇਤੜਿਆਂ ਕੇ ਬੇਟੇ। ਕੋਈ ਪਹਿਲੀ ਵਾਰੀ ਨਹੀਂ ਆਏ ਅਸੀਂ ਇਸ ਸੰਸਾਰ ਤੇ, ਪਹਿਲਾਂ ਵੀ ਕਈ ਵਾਰ ਆਏ। ਜਿਸ ਆਸਨ ਹਮ ਬੈਠੇ ਕੇਤੇ ਬੈਸ ਗਏ, ਕਈ ਚਲੇ ਗਏ, ਕਈ ਆਏ ਇੱਥੇ। ਤੇ ਮਹਾਰਾਜ ਦੱਸਦੇ ਨੇ ਕਿ ਇਸ ਚੀਜ਼ ਤੋਂ ਪਰਾਂ ਹੋਇਆ, ਇਸ ਮੋਹ ਮਾਇਆ ਤੋਂ ਪਰਾਂ ਹੋ ਗਿਆ।
ਜੈ ਸਰਬ ਕਲਾ ਆਪੇ ਪ੍ਰਵੀਨ, ਜੈ ਵੇਦ ਕਤੇਬ ਕਹਾਂ ਕੋ ਚੀਨ।
ਜਦੋਂ ਸਾਰੀਆਂ ਕਲਾਂ ਵਿੱਚ ਭਰਪੂਰ ਹੋਇਆ, ਫਿਰ ਧਾਰਮਿਕ ਪੁਸਤਕਾਂ ਉਹਨਾਂ ਦੇ ਚੱਕਰਾਂ ਵਿੱਚ ਤੋਂ ਪਰਾਂ ਹੋ ਗਿਆ। ਫਿਰ ਵੇਦ ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ, ਨਾਮ ਬਿਨਾ ਸਭ ਕੂੜ ਗਾਲੀ ਹੋਸੀਆਂ। ਸਾਨੂੰ ਉਹ ਨਾਮ ਜਪਣ ਲਈ ਕਹਿੰਦੇ ਨੇ, ਅਸੀਂ ਪੜ੍ਹਨ ਤੱਕ ਜੋੜ ਲਾ ਲਿਆ ਸਾਰਾ। ਕਿਆ ਸੁਣੀਐ, ਕਿਆ ਪੜੀਐ, ਕਿਆ ਸੁਣੀਐ, ਕਿਆ ਵੇਦ ਕਿਤਾਬਾਂ ਗੁਣੀਐ, ਪੜ੍ਹੇ ਸੁਣੇ ਕਿਆ ਹੋਈ, ਜਦ ਸਹਿਜ ਨਾ ਮਿਲਿਓ ਸੋਈ। ਜੀ ਅਸੀਂ ਉਸ ਸਹਿਜ ਅਵਸਥਾ ਸਾਨੂੰ ਪ੍ਰਾਪਤੀ ਨਾ ਹੋਈ, ਅਸੀਂ ਉਸ ਅਵਸਥਾ ਤੱਕ ਗਏ ਹੀ ਨਾ, ਫਿਰ ਪੜ੍ਹ ਕਾਹਦੇ ਵਾਸਤੇ ਰਹੇ ਸਾਂ, ਕਾਹਦੇ ਵਾਸਤੇ ਪੜ੍ਹਦੇ ਪਏ ਸਾਂ ਜੀ?
ਜਬ ਆਪਣੇ ਆਪ ਆਪ ਉਰ ਧਾਰੈ, ਤੋ ਸਗਨ ਅਪਸਗਨ ਕਾ ਵਿਚਾਰੈ।
ਜਦੋਂ ਆਪਣੇ ਆਪ ਨੂੰ ਆਪ ਧਾਰਨ ਕੀਤਾ, ਉਹ ਮਾਲਕ ਅੰਦਰ ਹਿਰਦੇ 'ਚ ਵਸ ਗਿਆ, ਫਿਰ ਕਿਹੜਾ ਸਗਨ ਤੇ ਕਿਹੜਾ ਅਪਸਗਨ?
ਸਗਣ ਅਪਸਗਨ ਤਿਸ ਕੋ ਲੱਗੈ ਜਿਸ ਚੀਤ ਨਾ ਆਵੈ। ਕਿਉਂਕਿ ਅਸੀਂ ਹਰ ਚੀਜ਼ਾਂ ਵਿੱਚ ਸ਼ਗਨ ਅਪਸ਼ਗਨ ਲੈਂਦੇ, ਅਸੀਂ ਤੇ ਮਰਨ ਵੇਲੇ ਵੀ ਲੈਂਦੇ। ਮੈਨੂੰ ਯਾਦ ਹੈ ਕਿ ਮੇਰੇ ਜਦੋਂ ਪਿਤਾ ਜੀ ਚੜ੍ਹਾਈ ਕੀਤੇ, ਅਸੀਂ ਸੰਸਕਾਰ ਕਰਨ ਲੱਗੇ ਤਾਂ ਮੇਰੇ ਕੋਲੇ ਕੁਝ ਬੰਦੇ ਆਏ। ਮੈਨੂੰ ਕਹਿੰਦੇ ਜੀ ਤੁਸੀਂ ਜੇ 2 ਘੰਟੇ ਬਾਅਦ ਸੰਸਕਾਰ ਕਰਦੇ ਹੋ। ਮੈਂ ਕਿਉਂ, ਕੀ ਹੁੰਦਾ ਜੀ? ਕਹਿੰਦੇ ਜੀ ਪੰਚਕਣਾ ਲੱਗੀਆਂ। ਮੈਂ ਫਿਰ ਉਹਦੇ ਨਾਲ ਕੀ ਹੋ ਜਾਏਗਾ? ਕਹਿੰਦੇ ਜੀ ਤੁਸੀਂ ਹੁਣ ਸੰਸਕਾਰ ਕਰਤਾ ਨਾ ਪੰਚਕਣਾ ਵਿੱਚ ਤੇ 5 ਬੰਦੇ ਮਰ ਜਾਣਗੇ। ਹਾਂ, ਅੱਛੀ ਗੱਲ ਹੈ ਜੀ। ਤੇ ਜਿਹੜੇ ਪੰਜਕਣਾ ਜੰਮਣਗੇ ਫਿਰ ਉਹਨਾਂ ਦੇ ਘਰੇ 5 ਜੰਮ ਪੈਣਗੇ। ਅਸੀਂ ਉਲਝੇ ਹੋਏ ਹਾਂ ਇਹਨਾਂ ਗੱਲਾਂ 'ਚ। ਮਹਾਰਾਜ ਸਮਝਾਇਆ ਕਿ ਸਗਣ ਅਪਸਗਣ ਤਿਸ ਕੋ ਲੱਗੈ ਜਿਸ ਚੀਤ ਨਾ ਆਵੈ। ਜਦੋਂ ਅਸੀਂ ਜਨਮ ਲਿਆ ਸੀ, ਕੀ ਗੱਲ ਅਸੀਂ ਮਹੂਰਤ ਕਢਾ ਕੇ ਜਨਮੇ ਸੀ? ਜਦੋਂ ਅਸੀਂ ਸੰਸਾਰ ਤੋਂ ਜਾਵਾਂਗੇ, ਅਸੀਂ ਮਹੂਰਤ ਕਢਾ ਕੇ ਜਾਵਾਂਗੇ। ਅਸੀਂ ਡਰੇ ਹੋਏ ਹਾਂ, ਡਰਾਏ ਹੋਏ ਹਾਂ। ਇਹ ਸਗਣਾ ਅਪਸਗਣਾ ਵਿੱਚ ਇੰਜ ਕਰਨ ਨਾਲ ਅਪਸਗਣ ਹੋ ਜਾਏਗਾ, ਇੰਜ ਕਰਨ ਨਾਲ ਸਗਣ ਹੋ ਜਾਏਗਾ। ਜਿਹੜੇ ਗੁਰਮੁਖ ਨੇ ਉਹਨਾਂ ਲਈ ਕੋਈ ਸਗਣ ਤੇ ਅਪਸਗਣ ਨਹੀਂ ਹੈ। ਇਸ ਕਰਕੇ ਮਹਾਰਾਜ ਕਹਿੰਦੇ ਜੈ ਆਪਨ ਊਚ ਆਪਨ ਆਪ ਨੇਰਾ, ਤੈ ਕੌਣ ਠਾਕੁਰ ਕੌਣ ਕਹੀਐ ਚੇਰਾ।
ਜਿੱਥੇ ਉਹ ਆਪ ਉੱਚਾ ਹੈ, ਆਪ ਹੀ ਨੇੜੇ ਹੈ। ਜਦੋਂ ਉਸ ਅਵਸਥਾ ਤੱਕ ਪਹੁੰਚੇ ਤਾਂ ਨਾਮਦੇਵ ਜੀ ਮਹਾਰਾਜ ਬਾਣੀ 'ਚ ਦੱਸਦੇ ਨੇ, ਪ੍ਰਣਵਤ ਨਾਮਾ ਭੈ ਨ ਕਾਮਾ ਕੋ ਠਾਕੁਰ ਕੋ ਦਾਸੋ ਰੇ। ਕਹਿੰਦੇ ਕੌਣ ਠਾਕੁਰ ਤੇ ਕੌਣ ਦਾਸ, ਹੁਣ ਤੇ ਇਹ ਨਹੀਂ ਪਤਾ ਲੱਗਦਾ ਪਿਆ। ਮੈਂ ਤੇ ਤੂੰ, ਤੂੰ ਤੇ ਮੈਂ ਵਿੱਚ ਅੰਤਰ ਹੀ ਕੋਈ ਨਹੀਂ ਲੱਗਦਾ। ਉਸ ਅਵਸਥਾ ਤੱਕ, ਸੁੰਨ ਅਵਸਥਾ ਤੱਕ ਜਦੋਂ ਪਹੁੰਚੇ ਤਾਂ ਇਹ ਅਵਸਥਾ ਬਣੀ।
ਬਿਸਮਨ ਬਿਸਮ ਰਹੇ ਬਿਸਮਾਦ, ਨਾਨਕ ਆਪਣੀ ਗਤ ਜਾਣੋ ਆਪ।
ਕਹਿੰਦੇ ਇਸ ਅਚਰਜਤਾ ਨੂੰ ਵੇਖ ਕੇ ਬੰਦਾ ਹੈਰਾਨੀ ਵਿੱਚ ਚਲਾ ਗਿਆ। ਉਸ ਅਵਸਥਾ ਦਾ ਨਾਮ ਹੀ ਵਾਹਿਗੁਰੂ ਹੈ, ਉਸ ਅਵਸਥਾ ਦਾ ਨਾਮ ਹੀ ਵਾਹਿਗੁਰੂ ਹੈ। ਜਦੋਂ ਅਗਿਆਨਤਾ ਦੇ ਹਨੇਰੇ ਚੋਂ ਗਿਆਨ ਵਿੱਚ ਪਹੁੰਚਿਆ ਤੇ ਵਾਹ ਵਾਹ ਕਰ ਉੱਠਿਆ। ਪਰ ਇਸ ਅਵਸਥਾ ਨੂੰ ਵੀ ਮਹਾਰਾਜ ਕਹਿੰਦੇ ਪ੍ਰਭੂ ਜੀ ਤੁਸੀਂ ਆਪ ਹੀ ਜਾਣਦੇ ਹੋ, ਸਾਡੀ ਮਤ ਬੁੱਧ ਇੰਨੀ ਨਹੀਂ ਹੈ ਕਿ ਅਸੀਂ ਇਸ ਅਵਸਥਾ ਤੱਕ ਕਿਵੇਂ ਪਹੁੰਚੀਏ।
ਜੈ ਅਛਲ ਅਛੇਦ ਅਭੇਦ ਸਮਾਇਆ, ਉਹਾਂ ਕਿਸੈ ਵਿਆਪਤ ਮਾਇਆ।
ਜਿੱਥੇ ਉਹ ਵਾਹਿਗੁਰੂ ਜਿਹੜਾ ਕਿ ਅਛਲ ਹੈ, ਜਿਹੜਾ ਛਲਿਆ ਨਹੀਂ ਜਾ ਸਕਦਾ, ਜਿਹੜਾ ਅਛੇਦਿਆ ਨਹੀਂ ਜਾ ਸਕਦਾ, ਤੋੜਿਆ ਨਹੀਂ ਜਾ ਸਕਦਾ, ਜਿਹਦਾ ਕੋਈ ਭੇਦ ਨਹੀਂ ਪਾ ਸਕਦਾ, ਜਿੱਥੇ ਉਹ ਵਸ ਜਾਏ ਆ ਕੇ, ਇਹ ਮਾਇਆ ਕਿਵੇਂ ਵਿਆਪਤ ਹੋ ਜਾਏਗੀ ਉੱਥੇ? ਮਾਇਆ ਦਾ ਪ੍ਰਭਾਵ ਉੱਥੇ ਨਹੀਂ ਆ ਸਕਦਾ।
ਆਪਸ ਕੋ ਆਪੈ ਆਦੇਸ, ਤਿਉ ਗੁਣ ਕਾ ਨਾਹੀ ਪ੍ਰਵੇਸ਼।
ਤੇ ਉੱਥੇ ਆਪਣੇ ਆਪ ਨੂੰ ਆਪ ਹੀ ਆਦੇਸ਼ ਕਰਦਾ ਪਿਆ। ਸਿੱਧਾਂ ਨਾਲ ਵਿਚਾਰ ਕਰਦੇ ਹਾਂ, ਗੁਰੂ ਨਾਨਕ ਪਾਤਸ਼ਾਹ ਨੇ ਦੱਸੀ ਗੱਲ, ਅਸੀਂ ਰੋਜ਼ ਪੜ੍ਹਦੇ ਹਾਂ ਜਪਜੀ ਸਾਹਿਬ ਦੇ ਵਿੱਚ, ਆਦੇਸ ਤਿਸੈ ਆਦੇਸ, ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ।
ਹੁਣ ਉੱਥੇ ਤਿੰਨਾਂ ਗੁਣਾਂ ਦਾ ਪ੍ਰਵੇਸ਼ ਨਹੀਂ ਹੈ, ਰਜੋ ਗੁਣ, ਤਮੋ ਗੁਣ, ਸਤੋ ਗੁਣ ਕੋਈ ਪ੍ਰਭਾਵ ਨਹੀਂ ਪਾ ਰਹੇ। ਹੁਣ ਤੇ ਚੌਥੇ ਪਦ ਵਿੱਚ ਹੈ। ਜੈ ਏਕੈ ਏਕ ਏਕ ਭਗਵੰਤਾ, ਤੈ ਕੌਣ ਚਿੰਤ ਕਿਸ ਲਾਗੈ ਚਿੰਤਾ। ਜਿੱਥੇ ਸਿਰਫ ਤੇ ਸਿਰਫ ਅਕਾਲ ਪੁਰਖ ਉਹ ਭਗਵੰਤ ਭਾਗਾਂ ਵਾਲਾ ਵਸ ਗਿਆ ਤੇ ਮਰ ਗਏ, ਨਾ ਹੁਣ ਉੱਥੇ ਚਿੰਤਾ ਹੈ ਕੋਈ, ਨਾ ਉਹ ਅਚਿੰਤ ਹੈ। ਬਾਣੀ ਚ ਮਹਾਰਾਜ ਸਮਝਾਉਂਦੇ ਨੇ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਅਚਿੰਤ ਹੋ ਗਏ।
ਜੈ ਆਪਣੇ ਆਪ ਆਪ ਪਤਿਆਰਾ, ਤੈ ਕੌਣ ਕਥੈ ਕੌਣ ਸੁਣਨੈ ਹਾਰਾ।
ਜਦੋਂ ਆਪਣੇ ਆਪ ਨੂੰ ਆਪ ਪਤਿਆਉਣ ਲੱਗ ਪਿਆ, ਯਕੀਨ ਹੋ ਗਿਆ ਪੱਕਾ, ਤੇ ਮਹਾਰਾਜ ਕਹਿੰਦੇ ਫਿਰ ਉੱਥੇ ਕਥਾ ਕਰਨ ਕੌਣ ਵਾਲਾ ਤੇ ਸੁਣਨ ਵਾਲਾ ਕੌਣ ਹੈ? ਸੁਣਨ ਵਾਲਾ ਵੀ ਉਹ ਆਪ ਹੈ, ਕਥਾ ਕਰਨ ਵਾਲਾ ਵੀ ਆਪ ਹੈ, ਦੂਜਾ ਤੇ ਹੈ ਹੀ ਨਹੀਂ ਕੋਈ। ਕਿਉਂਕਿ ਸੁਣਨ ਵਾਲਿਆਂ ਵਿੱਚ ਵੀ ਉਹ ਸਮਾਇਆ ਹੋਇਆ ਹੈ, ਜਿਹੜਾ ਬੋਲ ਰਿਹਾ ਉਹਦੇ ਵਿੱਚ ਵੀ ਸਮਾਇਆ ਹੋਇਆ, ਜਿਹੜੇ ਬੋਲ ਵੀ ਉਹਦੇ ਨੇ। ਇਸ ਅਵਸਥਾ ਨੂੰ ਜਦੋਂ ਪਹੁੰਚਿਆ ਸਿਮਰਨ ਕਰਦਿਆਂ ਹੋਇਆਂ ਤੇ ਬੜੀ ਅਚਰਜਤਾ, ਬੜੀ ਹੈਰਾਨੀ ਹੋਈ।
ਬਹੁ ਬੇਅੰਤ ਊਚ ਤੇ ਉੱਚਾ, ਨਾਨਕ ਆਪਸ ਕੋ ਆਪੈ ਪਹੁੰਚਾ।
ਮਹਾਰਾਜ ਕਹਿੰਦੇ ਬੜਾ ਬੇਅੰਤ ਹੈ, ਬੜਾ ਉੱਚਾ ਹੈ, ਅਤ ਉੱਚਾ ਤਾਂ ਕਾ ਦਰਬਾਰਾ, ਅੰਤ ਨਹੀਂ ਕਿਛ ਪਾਰਾ ਵਾਰਾ। ਸਾਡੀ ਮਤ ਬੁੱਧ ਤੋਂ ਇਹ ਗੱਲਾਂ ਜਿਹੜੀਆਂ ਨੇ ਬੜੀਆਂ ਉੱਚੀਆਂ ਨੇ, ਇਹ ਉਹੀਓ ਜਾਣਦੇ ਨੇ ਜਿਨ੍ਹਾਂ ਉੱਤੇ ਕਿਰਪਾ ਕਰਦਾ ਹੈ। ਗੁਰ ਕਿਰਪਾ ਜੇ ਨਰ ਕੋ ਕੀਨੀ, ਤੈ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ।
ਜੈ ਆਪ ਰਚਿਓ ਪ੍ਰਪੰਚ ਕਾਰ, ਤਿਉ ਗੁਣ ਮੈਂ ਕੀਨੋ ਵਿਸਥਾਰ।
ਹੁਣ ਮਹਾਰਾਜ ਦੱਸਦੇ ਨੇ ਕਿ ਇਹ ਤਿੰਨਾਂ ਗੁਣਾਂ ਦੇ ਵਿੱਚ, ਰਜੋ ਗੁਣ ਤਮੋ ਗੁਣ ਦੇ ਵਿੱਚ ਇਹ ਪ੍ਰਪੰਚ ਰਚ ਕੇ ਇਹ ਸਾਰਾ ਖਿਲਾਰਾ ਇਹ ਸੰਸਾਰ ਦਾ, ਇਹ ਜੀਵ ਜੰਤੂ ਪੈਦਾ ਕੀਤੇ।
ਪਾਪ ਪੁੰਨ ਤੈ ਭਈ ਕਹਾਵਤ, ਕੋ ਨਰਕ ਕੋਈ ਸੁਰਗ ਬੰਛਾਵਤ।
ਜਦੋਂ ਜੀਵ ਤਿੰਨਾਂ ਗੁਣਾਂ ਵਿੱਚ ਵਰਤਦਾ ਹੈ, ਉਦੋਂ ਹੀ ਇਹ ਪਾਪ ਪੁੰਨ ਦੀਆਂ ਕਹਾਵਤਾਂ ਚੱਲਦੀਆਂ ਨੇ। ਆਹ ਕਰਨ ਨਾਲ ਪਾਪ ਹੋ ਜਾਏਗਾ, ਆਹ ਕਰਨ ਨਾਲ ਪੁੰਨ ਹੋ ਜਾਏਗਾ, ਆਹ ਕਰੋਗੇ ਤੇ ਨਰਕ ਮਿਲੇਗਾ, ਆਹ ਕਰੋਗੇ ਤੇ ਸੁਰਗ ਮਿਲੇਗਾ। ਮਰਕ ਨੇ ਇਹਨਾਂ ਗੱਲਾਂ 'ਚ ਉਲਝ ਕੇ ਰਹਿ ਗਏ ਜੀਵ।
ਆਲ ਜਾਲ ਮਾਇਆ ਜੰਜਾਲ, ਹਉਮੈ ਮੋਹ ਭਰਮ ਭੈ ਭਾਰ।
ਫਿਰ ਆਲ ਜਾਲ ਨੇ ਇਹ ਮਾਇਆ ਦਾ ਜੰਜਾਲ ਪੈ ਗਿਆ, ਘਰਾਂ ਦੇ ਕਿੰਨੇ ਝੰਜੇੜੇ ਪੈ ਗਏ ਇਸ ਜੀਵ ਨੂੰ, ਤੇ ਮਰਕ ਦੇ ਅੰਦਰ ਹਉਮੈ ਹੋ ਗਈ, ਮੋਹ ਪੈ ਗਿਆ, ਭਰਮ ਭੁਲੇਖੇ ਪੈ ਗਏ, ਮੌਤ ਦਾ ਡਰ ਦਾ ਭਾਰ ਚੁੱਕੀ ਫਿਰਦਾ ਇਹ ਜੀਵ।
ਦੁੱਖ ਸੁਖ ਮਾਨ ਅਪਮਾਨ, ਅਨਕ ਪ੍ਰਕਾਰ ਕੀਓ ਬਖਿਆਨ।
ਕਿਤੇ ਇਹਨੂੰ ਦੁੱਖ ਹੈ, ਕਿਤੇ ਸੁੱਖ ਹੈ, ਕਿਤੇ ਮਾਨ ਹੈ, ਕਿਤੇ ਅਪਮਾਨ ਹੈ। ਇਹਨਾਂ ਚੀਜ਼ਾਂ ਵਿੱਚ ਉਲਝਿਆ ਹੋਇਆ ਜੀਵ ਮਰਕ ਨੇ ਤਰ੍ਹਾਂ ਤਰ੍ਹਾਂ ਦੇ ਫਿਰ ਬਖਿਆਨ ਪਿਆ ਕਰਦਾ ਹੈ।
ਆਪਨ ਖੇਲ ਆਪ ਕਰ ਦੇਖੈ, ਖੇਲ ਸੰਕੋਚੈ ਤੋ ਨਾਨਕ ਏਕੈ। ਪਰ ਇਸ ਖੇਡ ਨੂੰ ਵੀ ਉਹ ਆਪ ਖੇਡ ਖੇਡ ਰਿਹਾ। ਆਵਣ ਜਾਣ ਇੱਕ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਤੇ ਜਦੋਂ ਇਹਨੇ ਖੇਲ ਸੰਕੋਚਿਆ, ਮਦਾਰੀ ਦੇ ਖੇਡ ਵਾਂਗੂ ਥੋੜੇ ਸਮੇਂ ਬਾਅਦ ਉੱਥੇ ਕੁਝ ਵੀ ਨਹੀਂ ਸੀ। ਕਹਿੰਦੇ ਬਿਲਕੁਲ ਇਸ ਤਰ੍ਹਾਂ ਹੀ ਇਸ ਸੰਸਾਰ ਦੀ ਖੇਡ ਹੈ। ਜਿਨ੍ਹਾਂ ਨੂੰ ਗੁਰਮੁਖਾਂ ਨੂੰ ਸਮਝ ਆ ਗਈ, ਉਹ ਇਸ ਖੇਡ ਨੂੰ, ਇਸ ਬਾਜੀ ਨੂੰ ਫਿਰ ਜਿੱਤ ਕੇ ਜਾਂਦੇ ਨੇ। ਅਖੀਰਲੇ ਬੰਦ ਵਿੱਚ ਮਹਾਰਾਜ ਬਖਸ਼ਿਸ਼ ਕਰਦੇ ਨੇ ਪੰਚਮ ਪਾਤਸ਼ਾਹ, ਜੈ ਅਬਗਿਤ ਭਗਤ ਤੈ ਆਪ, ਜੈ ਪਸਰੈ ਪਸਾਰ ਸੰਤ ਪ੍ਰਤਾਪ। ਜਿੱਥੇ ਉਹ ਵਾਹਿਗੁਰੂ ਅਕਾਲ ਪੁਰਖ ਆਪ ਹੈ ਤੇ ਮਹਾਰਾਜ ਕਹਿੰਦੇ ਉਹ ਆਪਣੇ ਭਗਤਾਂ ਦੇ ਨਾਲ ਵਸਦਾ ਹੈ। ਜੈ ਪਸਰੈ ਪਸਾਰ ਸੰਤ ਪ੍ਰਤਾਪ। ਇਹ ਧਰਤੀ ਧਰਮਸਾਲ ਉਹਨਾਂ ਗੁਰਮੁਖ ਪਿਆਰਿਆਂ ਦੇ ਧਰਮ ਕਮਾਉਣ ਵਾਸਤੇ ਬਣਾਈ ਸੀ ਤੇ ਮਹਾਰਾਜ ਕਹਿੰਦੇ ਉਹਨਾਂ ਦੇ ਪ੍ਰਤਾਪ ਵਾਸਤੇ ਇਹਨੇ ਇਹ ਖੇਡ ਰਚਿਆ। ਦੁਹੂ ਪਾਖ ਕਾ ਆਪੈ ਧਨੀ, ਉਨਕੀ ਸੋਭਾ ਨੂੰ ਬਣੀ। ਮਾਇਆ ਵਾਲੇ ਪਾਸੇ ਵਾਲੇ ਵੀ ਹੈਗੇ ਨੇ ਤੇ ਗੁਰਮੁਖ ਨੇ। ਗੁਰਮੁਖ ਤੇ ਮਨਮੁਖ ਦੋਵਾਂ ਵਾਲੇ ਪਾਸੇ ਵਸਦਾ, ਪਰ ਦੋਵਾਂ ਦਾ ਮਾਲਕ ਉਹ ਆਪ ਹੀ ਹੈ। ਆਪੈ ਕੌਤਕ ਕਰੈ ਆਨੰਦ ਚੋਜ। ਇਹ ਸਾਰੇ ਖੇਡ ਖੇਡਦਾ ਪਿਆ, ਇਹ ਆਨੰਦ ਕਰਦਾ ਪਿਆ। ਆਪੈ ਰਸ ਭੋਗਣ ਰਜੋਗ, ਉਹ ਆਪ ਹੀ ਸਾਰੇ ਰਸਾਂ ਨੂੰ ਭੋਗਦਾ ਪਿਆ ਤੇ ਆਪ ਹੀ ਇਹ ਨਿਰਲੇਪ ਹੋ ਕੇ ਰਹਿੰਦਾ ਹੈ। ਜਿਸ ਭਾਵੈ ਤਿਸ ਆਪਨ ਨਾਇ ਲਾਵੈ। ਜਿਹੜੇ ਉਹਨੂੰ ਭਾ ਜਾਂਦੇ ਨੇ, ਜਿਹੜੇ ਸਿਮਰਨ ਕਰਦੇ ਨੇ, ਜਿਨ੍ਹਾਂ ਉੱਤੇ ਉਹ ਮਿਹਰ ਦੀ ਨਜ਼ਰ ਕਰਦਾ ਹੈ, ਉਹਨਾਂ ਨੂੰ ਤੇ ਸਿਮਰਨ ਵਾਲੇ ਪਾਸੇ ਲਾ ਲੈਂਦਾ ਹੈ। ਜਿਸ ਭਾਵੈ ਤਿਸ ਖੇਲ ਖਿਲਾਵੈ, ਤੇ ਜਿਨ੍ਹਾਂ ਨੂੰ ਭਾਉਂਦਾ ਹੈ ਉਹਨਾਂ ਨੂੰ ਇਸ ਮਾਇਆ ਦੀ ਖੇਡ ਵਿੱਚ ਲਾ ਦਿੰਦਾ ਹੈ। ਉਹ ਮਾਇਆ ਵਾਲੇ ਪਾਸੇ ਲੱਗੇ ਰਹਿੰਦੇ ਨੇ। ਬੇਸ਼ੁਮਾਰ ਅਥਾਹ ਅਗਣਤ ਅਤੋਲੈ। ਮਹਾਰਾਜ ਕਹਿੰਦੇ ਉਹ ਬੇਸ਼ੁਮਾਰ ਹੈ, ਉਹਦਾ ਕੋਈ ਥਾਹ ਨਹੀਂ, ਉਹਦੀ ਕੋਈ ਗਿਣਤੀ ਨਹੀਂ ਕੀਤੀ ਜਾ ਸਕਦੀ, ਉਹ ਅਤੋਲ ਹੈ, ਕਿਸੇ ਚੀਜ਼ ਨਾਲ ਤੋਲਿਆ ਨਹੀਂ ਜਾ ਸਕਦਾ। ਤੇ ਅਖੀਰ ਵਿੱਚ ਮਹਾਰਾਜ ਕਹਿੰਦੇ ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਸੱਚੇ ਪਾਤਸ਼ਾਹ ਜੀ, ਜਿਵੇਂ ਤੁਸੀਂ ਬੁਲਾਉਂਦੇ ਹੋ, ਅਸੀਂ ਤੇ ਤੁਹਾਡੇ ਦਾਸ ਹਾਂ, ਅਸੀਂ ਤੇ ਉਸ ਤਰ੍ਹਾਂ ਹੀ ਬੋਲਦੇ ਹਾਂ। ਜਿਸ ਤਰ੍ਹਾਂ ਤੁਸੀਂ ਜਿੰਨੀ ਕੁ ਮੱਤ ਬੁੱਧ ਦਿੱਤੀ ਹੈ, ਅਸੀਂ ਤੇ ਓਨਾ ਕੁ ਬੋਲ ਸਕਦੇ ਹਾਂ। ਸਾਡੀ ਇੰਨੀ ਔਕਾਤ ਨਹੀਂ ਹੈ ਕਿ ਅਸੀਂ ਤੇਰੇ ਤੋਂ ਵੱਧ ਬੋਲ ਸਕੀਏ, ਜਿੰਨੀ ਕੁ ਤੂੰ ਸਾਨੂੰ ਸਮਝ ਦਿੱਤੀ ਹੈ। ਹਾਂ, ਜਿਹੜੇ ਉਸ ਸੁੰਨ ਅਵਸਥਾ ਤੱਕ ਪਹੁੰਚੇ ਨੇ, ਸਿਮਰਨ ਕਰਦਿਆਂ ਹੋਇਆਂ ਜਿਹੜੇ ਤੇਰੇ ਨਾਲ ਅਭੇਦ ਹੋ ਗਏ, ਉਹ ਤੇਰਾ ਹੀ ਰੂਪ ਹੋ ਗਏ।
ਪਰ ਉਹ ਵੀ ਤੇਰੇ ਨੇ ਜਿਹੜੇ ਇਸ ਮਾਇਆ ਦੀ ਖੇਡ ਵਿੱਚ ਲੱਗੇ ਹੋਏ ਨੇ, ਤੂੰ ਉਹਨਾਂ ਨੂੰ ਲਾਇਆ ਹੋਇਆ, ਉਹ ਇਧਰ ਨੂੰ ਲੱਗੇ ਹੋਏ ਨੇ। ਸੋ ਆਓ ਗੁਰੂ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਜੀਓ, ਸਾਡੇ ਤੇ ਕਿਰਪਾ ਕਰੋ, ਬਖਸ਼ਿਸ਼ ਕਰੋ, ਸਾਨੂੰ ਵੀ ਇਹ ਆਨੰਦ ਜਿਹੜਾ ਹੈ ਉਹ ਪ੍ਰਾਪਤ ਹੋ ਜਾਏ। ਅਸੀਂ ਵੀ ਇਸ ਅਵਸਥਾ ਨੂੰ ਪ੍ਰਾਪਤ ਕਰਨ ਲਈ ਅਸੀਂ ਵੀ ਜਾਣ ਲਈਏ, ਅਸੀਂ ਵੀ ਇਹ ਜ਼ਿੰਦਗੀ ਦੀ ਬਾਜੀ ਇਸ ਸੰਸਾਰ ਤੋਂ ਜਿੱਤ ਕੇ ਜਾਈਏ, ਤਾਂ ਕਿ ਜਦੋਂ ਇਸ ਸੰਸਾਰ ਤੋਂ ਜਾਈਏ ਫਿਰ ਲੋਕ ਸੁਖੀਏ ਪਰਲੋਕ ਸੁਹੇਲੇ ਹੋ ਕੇ ਜਾਈਏ। ਹੋਈਆਂ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ।